ਵਾਸਤੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ। ਮੋਹਾਲੀ ਦੀ ਧਰਤੀ ਤੇ ਇਹ ਦੋ ਵੱਡੇ ਐਜੀਟੇਸ਼ਨ ਚੱਲ ਰਹੇ ਨੇ। ਅੱਜ ਇੱਥੇ ਆਉਣ ਦਾ ਮਕਸਦ ਸੀ ਵੀ ਦੇਸ਼ ਅਠੱਤਰਵਾਂ ਆਪਣਾ ਆਜ਼ਾਦੀ ਦਿਵਸ ਮਨਾ ਰਿਹਾ। ਆਜ਼ਾਦੀ ਦਾ ਜਿਹੜਾ ਸੁੱਖ ਹੈ, ਅਸੀਂ ਅੰਗਰੇਜ਼ਾਂ ਤੋਂ ਆਜ਼ਾਦੀ ਲਈ, ਕੀ ਇਸ ਦੇਸ਼ ਦਾ ਆਮ ਬਸ਼ਿੰਦਾ, ਆਮ ਬੰਦਾ ਭੁਗਤ ਭੋਗ ਰਿਹਾ? ਬਹੁਤ ਸਾਰੇ ਲੋਕਾਂ ਤੋਂ ਸੁਣੀਦਾ ਵੀ ਜੇ ਇਹ ਕਾਲੇ ਅੰਗਰੇਜ਼ਾਂ ਦੇ ਨਾਲੋਂ ਗੋਰੇ ਅੰਗਰੇਜ਼ਾਂ ਦਾ ਰਾਜ ਸਹੀ ਸੀ, ਉਹ ਇਨਸਾਫ ਕਰਦੇ ਸੀ। ਅਜਿਹੀਆਂ ਘਟਨਾਵਾਂ ਪੰਜਾਬ ਦੇ ਅੰਦਰ ਹੋ ਰਹੀਆਂ ਨੇ ਜਿਹੜੀਆਂ ਦਿਲ ਦਹਿਲਾ ਦਿੰਦੀਆਂ ਨੇ। ਪੰਜਾਬ ਦੇ ਅੰਦਰ ਜਿਹੜੀ ਪੁਲਿਸ ਫੋਰਸ ਹੈ, ਇਹ ਐਜ ਇੱਕ ਗੁੰਡਾ ਐਕਟ ਕਰ ਰਹੀ ਹੈ। ਜਿਸ ਤਰ੍ਹਾਂ ਇੱਕ ਗੁੰਡੇ ਮਵਾਲੀ ਆਪਣੀਆਂ ਹਰਕਤਾਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਮੈਂ ਕਹਿ ਇਹ ਨਹੀਂ ਕਹਿੰਦਾ ਵੀ ਸਾਰੇ ਕਰਦੇ ਨੇ, ਬਹੁਤੇ ਕਰਦੇ ਨੇ, ਔਰ ਉਹਨਾਂ ਦੇ ਉੱਚ ਅਧਿਕਾਰੀ ਵੀ ਉਹਨਾਂ ਨੂੰ ਸ਼ੈਲਟਰ ਦਿੰਦੇ ਨੇ। ਆਜ਼ਾਦੀ ਦੁਨੀਆ ਭਰ ਦੇ ਵਿੱਚ ਹਰ ਇੱਕ ਕੌਮ, ਹਰ ਇੱਕ ਫਿਰਕਾ ਸੰਘਰਸ਼ ਕਰਦਾ, ਪਰੰਤੂ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਲੜਾਈ ਹੈ, ਚਾਹੇ ਉਹ ਸਿੰਘਾਂ ਦੀ ਲੜਾਈ ਹੋਵੇ, ਚਾਹੇ ਇਨਸਾਫ ਦੀ ਲੜਾਈ ਹੋਵੇ, ਇੱਕ ਦਿਲ ਦਹਿਲਾ ਦਹਿਲਾਉਣ ਵਾਲੀ ਇੱਕ ਘਟਨਾ ਜ਼ਿਲ੍ਹਾ ਲੁਧਿਆਣੇ ਦੀ ਹੈ, ਜਿੱਥੇ ਸਾਡੇ ਮਾਤਾ ਜੀ ਨਾਲ ਨੇ, ਐਨ ਆਰ ਆਈ ਨੇ। ਫੋਟੋ ਦਿਖਾਇਓ। ਇੱਕ ਪੁਲਿਸ ਦੀ ਗੁੰਡਾਗਰਦੀ, ਗੁੰਡਿਆਂ ਨਾਲ ਮਿਲ ਕੇ ਮਕਾਨ ਦੱਬਣਾ, ਝੂਠੇ ਪਰਚੇ ਦਰਜ ਕਰਨੇ, ਕਿਸ ਤਰ੍ਹਾਂ ਦੀ ਇੱਕ ਸ਼ੜਯੰਤਰ ਰਚ ਕੇ ਹੱਕ ਹਲਾਲ ਮਿਹਨਤ ਨਾਲ ਕੀਤੀ ਹੋਈ ਕਮਾਈ ਨੂੰ ਕਿਸ ਤਰ੍ਹਾਂ ਪੁਲਿਸ ਵਾਲੇ ਗੁੰਡਿਆਂ ਨਾਲ ਰਲ ਕੇ ਗੁੰਡਾਗਰਦੀ ਕਰਦੇ ਨੇ, ਲੁੱਟਦੇ ਨੇ ਉਹਨੂੰ। ਸੋ ਆਓ ਆਪਾਂ ਅੱਜ ਮਾਤਾ ਜੀ ਨੇ ਸੈਵਨਟੀ ਸੈਵਨ ਈਅਰ ਮੇਰੇ ਖਿਆਲ ਲਗਭਗ ਨੇ, ਸੈਵਨਟੀ ਟੂ ਦੇ ਵਿੱਚ ਇਹ ਚਲੇ ਗਏ ਸੀਗੇ ਵਿਦੇਸ਼ ਦੇ ਵਿੱਚ, ਮੈਂ ਐਨ ਆਰ ਆਈ ਸੀ, ਕਰੋੜਾਂ ਦੀ ਪ੍ਰਾਪਰਟੀ ਔਰ ਜਿਹੜੀ ਇਹਨਾਂ ਪੁਲਿਸ ਵਾਲਿਆਂ ਨੇ ਦੱਬੀ ਹੈ। ਸੋ ਆਓ ਆਪਾਂ ਉਹਨਾਂ ਨੂੰ ਗੱਲ ਕਰਦੇ ਹਾਂ ਵੀ ਮਾਜਰਾ ਕੀ ਹੈ, ਕਿਹਨੇ ਇਹਨਾਂ ਨੂੰ ਕਿੱਥੇ ਤੱਕ ਪੀੜਤ ਕੀਤਾ ਹੈ, ਤੇ ਕੀ ਨਾਂ ਕੀ ਹੈ ਤੁਹਾਡਾ ਜੀ?
ਜੋਗਿੰਦਰ ਕੌਰ ਸੰਧੂ।
ਤੇ ਕੀ ਮਾਜਰਾ ਕੀ ਹੈ? ਤੁਸੀਂ ਇੱਕ ਪੁਲਿਸ ਵਾਲੇ ਦੀ ਫੋਟੋ ਦਿਖਾ ਰਹੇ ਹੋ, ਉਹਦਾ ਰੋਲ ਕੀ ਹੈ?
ਉਹਦਾ ਰੋਲ ਇਹ ਹੈ ਜੀ, ਜਦੋਂ ਮੈਂ ਇੰਡੀਆ ਆਈ ਹੈ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ ਮੇਰੇ ਕੋਲ ਦੋ ਹਜ਼ਾਰ ਚਾਰ ਦੇ ਵਿੱਚ।
ਕਿਹੜੇ ਸੰਨ ਚ ਆਏ ਸੀ?
ਇਹ ਮੇਰਾ ਘਰ ਹੈ, ਇਹ ਮੇਰੇ ਘਰ ਅਖੰਡ ਪਾਠ ਹੈ। ਇਸਨੇ ਮੇਰੇ ਪਾਠੀ ਅਰੈਸਟ ਕੀਤੇ ਔਰ ਆਹ ਜਿਹੜੇ ਗੁੰਡੇ ਆ, ਆਹ ਦੇਖੋ, ਮੇਰੇ ਘਰ ਦੇ ਵਿੱਚ ਵਾੜ ਦਿੱਤੇ।
ਮਤਲਬ ਐਸ ਐਚ ਓ ਨੇ ਤੁਹਾਡੇ ਘਰੇ ਅਖੰਡ ਪਾਠ ਸਾਹਿਬ ਕਰਾਏ ਹੋਏ ਸੀ, ਉਹ ਤੁਹਾਡੇ ਜਿਹੜੇ ਪਾਠੀ ਚੱਕ ਕੇ ਥਾਣੇ ਬੰਦ ਕਰਤੇ ਔਰ ਗੁੰਡਿਆਂ ਨੂੰ ਅੰਦਰ ਐਂਟਰੀ ਕਰਵਾਤੀ।
ਹਾਂਜੀ ਹਾਂਜੀ ਹਾਂਜੀ, ਆਹ ਗੁੰਡੇ। ਹਾਂਜੀ, ਮੈਂ ਏਅਰਪੋਰਟ 'ਤੇ ਗਈ ਸੀ ਬੱਚਿਆਂ ਨੂੰ ਲੈਣ, ਇਹਨਾਂ ਨੇ ਫਰਾਂਸ ਤੋਂ।
ਬੱਚਾ ਤੁਹਾਡਾ ਕਿੱਥੋਂ ਆ ਰਿਹਾ ਸੀਗਾ? ਓਕੇ।
ਮੇਰਾ ਦੋਹਤਾ ਆ ਰਿਹਾ ਸੀ ਔਰ ਮੇਰਾ ਬੇਟਾ ਆ ਰਿਹਾ ਸੀ। ਬਹੁਤ ਖੁਸ਼ ਸੀ ਅਸੀਂ। ਸਾਨੂੰ ਨਹੀਂ ਸੀ ਇਹਨਾਂ ਗੱਲਾਂ ਦਾ ਨਹੀਂ ਸਾਨੂੰ ਪਤਾ ਸੀ ਜੀ। ਇਸਨੇ ਆ ਇੱਕ ਐਫ ਆਈ ਆਰ ਦਰਜ ਕੀਤੀ ਬਾਬਾ ਜੀ ਹੁਣਾਂ ਤੇ, ਪਾਠੀਆਂ ਤੇ।
ਪਾਠੀਆਂ
ਮੈਂ ਉਸ ਵੇਲੇ ਮੁਰਥਲ ਕੋਲ ਆ ਰਹੀ ਸੀ। ਜਦੋਂ ਮੈਂ ਮੁਰਥਲ ਕੋਲ ਮੈਨੂੰ ਫੋਨ ਗਿਆ ਬਹਾਦਰ ਦਾ ਕਿ ਆਹ ਕੁਛ ਹੋ ਗਿਆ, ਸਾਡੇ ਪਾਠੀਆਂ ਨੂੰ ਚੁੱਕ ਕੇ ਲੈ ਗਈ ਪੁਲਿਸ। ਤੇ ਮੈਂ ਬੱਚਿਆਂ ਨੂੰ ਨਹੀਂ ਨਾਲ ਲਿਆਂਦਾ, ਉਹਨਾਂ ਨੂੰ ਮੈਂ ਪਿੰਡ ਭੇਜ ਦਿੱਤਾ। ਮੈਂ ਇਕੱਲੀ ਆਈ। ਆਹ ਦੇਖੋ, ਜਦ ਇਹਨਾਂ ਨੂੰ ਪਤਾ ਲੱਗਾ ਕਿ ਮੈਂ ਆ ਗਈ ਹਾਂ, ਅਸਲ ਮਾਲਕ ਜਿਹੜਾ, ਇਹਨਾਂ ਨੇ ਸਮਝਿਆ ਕਿ ਤੇ ਮੇਰੀ ਫਲਾਈਟ ਆ। ਐਕਚੁਅਲੀ ਮੈਂ ਬੱਚਿਆਂ ਨੂੰ ਲੈਣ ਗਈ ਸੀ। ਇਹਨਾਂ ਨੇ ਮੇਰਾ ਨਾਂ ਵੀ ਟ੍ਰੈਸਪਾਸਿੰਗ ਚ ਪਾਤਾ।
ਤੁਹਾਡੀ ਪ੍ਰਾਪਰਟੀ, ਤੁਹਾਡੀ ਕੋਠੀ ਔਰ ਤੁਹਾਡੇ ਦੇ ਉੱਤੇ ਸਟ੍ਰੈਸ ਉਹਦਾ ਪਰਚਾ ਦਰਜ ਕਰ ਕਬਜ਼ਾ ਕਰਨ ਦਾ।
ਆਹ ਦੇਖੋ, ਆਹ ਦੇਖੋ ਜੀ, ਕਬਜ਼ਾ ਕਰਨ ਦਾ।
ਓਕੇ, ਓਕੇ, ਮਤਲਬ ਤੁਹਾਡੇ ਤੇ ਗਿਆਰਾਂ ਜਣਿਆਂ ਦੇ ਪਰਚਾ ਦਰਜ ਕਰਤਾ।
ਹਾਂਜੀ, ਬਾਕੀ ਤਾਂ ਜਿਹੜੇ ਨੌਕਰ ਸੀ, ਵਰਕਰ ਸੀ, ਸਫਾਈ ਕਰਨ ਵਾਲੇ ਸੀ, ਚਾਰ ਬਾਬਾ ਜੀ ਹੋਣੀ ਸੀ।
ਠੀਕ ਹੈ। ਹੂੰ
ਚਲੋ ਇਹ ਜੀ ਕਹਿੰਦੇ ਨਿਹੰਗ ਆ। ਇਹ ਵਾਟ ਨੌਨਸੈਂਸ, ਨਿਹੰਗ ਪਾਠ ਨਹੀਂ ਕਰਦੇ, ਉਹਨਾਂ ਨੂੰ ਅਖੰਡ ਪਾਠ ਕਰਨਾ ਨਹੀਂ ਆਉਂਦਾ।
ਹੂੰ
ਅੱਛਾ ਜੀ, ਜਦੋਂ ਮੈਂ ਆਈ, ਮੈਨੂੰ ਇਹ ਪਾਠੀਆਂ ਨੂੰ ਇਹ ਚੁੱਕ ਲਿਆ ਰਜੇਸ਼ ਕੁਮਾਰ, ਆ ਜਿਹੜਾ ਮੈਂ ਤੁਹਾਨੂੰ ਦਿਖਾਇਆ, ਐਫ ਆਈ ਆਰ ਕਰ ਰਿਹਾ ਸਰਦਾਰ ਊਧਮ ਸਿੰਘ ਵੱਲੋਂ। ਊਧਮ ਸਿੰਘ ਨੂੰ ਜਦ ਪਤਾ ਲੱਗਾ ਕਿ ਇਹ ਪਾਠੀ ਚੁੱਕ ਕੇ ਲਿਆਇਆ, ਉਹ ਕਹਿੰਦਾ ਨੋ, ਮੈਂ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਮਾਲਕ ਮਕਾਨ ਨੂੰ ਟ੍ਰੈਸਪਾਸਰ ਬਣਾ ਦਾਂ। ਏ ਡੀ ਜੀ ਪੀ ਕ੍ਰਾਈਮ ਦਾ ਚੰਡੀਗੜ੍ਹ ਤੋਂ ਫੋਨ ਜਾਂਦਾ ਕਿ ਉਹ ਜੋ ਸਰਦਾਰ ਊਧਮ ਸਿੰਘ ਨਹੀਂ ਮੰਨਦੇ, ਉਹਨੂੰ ਵਿਭਾਗੀ ਕਾਰਵਾਈ ਕਰੋ, ਇਹਨੂੰ ਫਾਈਲ ਦੇ ਦਿਓ।
ਹੂੰ
ਇਹਨੂੰ ਫਾਈਲ ਦੇ ਦਿੱਤੀ। ਇਹਨੇ ਉਹ ਅੱਤ ਚੁੱਕੀ ਸਰ ਤੱਤ ਤੋਂ ਲਾ ਕੇ ਕੁਛ ਦਾ ਕੁਛ ਬਣਾਤਾ, ਜ਼ਿੰਦਗੀ ਦਾ ਜ਼ਿੰਦਗੀ ਤੋੜ ਕੇ ਰੱਖ ਦਿੱਤੀ। ਫਿਰ ਜਦੋਂ ਮੈਂ ਨਹੀਂ ਗਈ ਤੇ ਮੇਰਾ ਬੇਟਾ ਜਦੋਂ ਆਇਆ, ਇਹਦੀ ਨਜ਼ਰ ਮੇਰੇ ਬੇਟੇ 'ਚ ਪੈ ਗਈ। ਕਹਿੰਦਾ ਐਂ ਕਰੋ, ਮੈਡਮ ਸੰਧੂ ਨੂੰ ਛੱਡੋ, ਇਹਦੇ ਬੇਟੇ ਨੂੰ ਕਿਸੇ ਕੇਸ 'ਚ ਅਰੈਸਟ ਕਰੋ ਤਾਂ ਕਿ ਆਪਾਂ ਨੂੰ ਮੋਟੀ ਰਕਮ ਮਿਲ ਸਕੇ।
ਹੂੰ
ਸਰ, ਉਹ ਕਿਹੋ ਜਿਹਾ ਸਮਾਂ ਸੀ ਮੇਰੇ ਤੇ, ਇੱਕੋ ਇੱਕ ਬੱਚਾ ਖੁਸ਼ੀਆਂ ਦੇ ਨਾਲ ਉਹ ਆ ਰਿਹਾ ਔਰ ਇਹ ਕੀ ਕਰਦੇ ਫਿਰਦੇ ਰਹੇ। ਲੇਕਿਨ ਮੈਂ ਸਰ ਉਸਦੇ ਹਿੰਮਤ ਰੱਖੀ। ਮੈਂ ਉਹਨੂੰ ਉਸੇ ਵੇਲੇ ਕਿਹਾ, ਮੈਂ ਕਿਹਾ ਤੂੰ ਗੱਡੀ ਲੈ ਜਾ, ਏਅਰਪੋਰਟ ਤੇ ਹੀ ਛੱਡ ਜਾਈਂ, ਫਲਾਈਟ ਲੈ ਜਾ। ਅੱਜ ਆ ਰਹੇ ਆ, ਕੱਲ੍ਹ ਨੂੰ ਉਹਨੂੰ ਮੈਂ ਵਾਪਿਸ ਮੋੜ ਰਹੀ ਹਾਂ।
ਮਤਲਬ ਤੁਹਾਨੂੰ ਡਰ ਸੀ ਵੀ ਤੁਹਾਡੇ ਬੇਟੇ ਨੂੰ ਵੀ ਇਨਵੋਲਵ ਨਾ ਕਰ ਦੇਣ?
ਨੋਟ ਡਰ, ਇਟ ਵਾਸ ਰਿਐਲਿਟੀ।
ਹੂੰ
ਸਕੀਮ ਬਣ ਗਈ ਸੀ, ਸਭ ਕੁਝ ਹੋ ਗਿਆ ਸੀ।
ਮਤਲਬ ਜਿਹੜੇ ਪੁਲਿਸ ਵਾਲੇ ਨੇ ਆਮ ਲੋਕਾਂ ਦੀ ਰੱਖਿਆ ਕਰਨੀ ਸੀ, ਉਹ ਖੁਦ ਇੱਕ ਸ਼ੜਯੰਤਰ ਰਚ ਕੇ ਤੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਜਿਹੜੀ ਮਿਹਨਤ ਨਾਲ ਕਮਾਈ, ਉਹ ਦੱਬਣ ਦੇ ਵਿੱਚ ਆਪਣਾ ਮਤਲਬ ਅੱਗੇ ਹੋ ਕੇ ਕੰਮ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ। ਧਮਕੀਆਂ ਮੈਨੂੰ ਇਹ ਕੀ ਦਿੰਦਾ, ਕਹਿੰਦਾ ਕੋਠੀਆਂ ਕਾਠੀਆਂ ਤਾਂ ਮਿਲਣੀਆਂ ਨਹੀਂ, ਮੈਂ ਤੇਰੇ ਤੇ ਪਰਚੇ ਇੰਨੇ ਦਰਜ ਕਰੂੰਗਾ, ਤੈਨੂੰ ਜ਼ਮਾਨਤਾਂ ਕਰਾਉਣੀਆਂ ਭੁਲਾ ਦੂੰ।
ਮੈਂ ਇਹਨੂੰ ਕਿਹਾ, ਮੈਂ ਕਿਹਾ ਆਮ ਸੌਰੀ, ਮੈਂ ਪੜ੍ਹੀ ਲਿਖੀ ਹਾਂ, ਕਾਨੂੰਨ ਹੈਗਾ।
ਹੂੰ
ਕਹਿੰਦਾ ਮੇਰੀ ਹਾਈ ਕੋਰਟ ਤੋਂ ਬਲੰਕਟ ਬੇਲ ਹੋਈ ਹੋ।
ਹੂੰ
ਇਹਨੇ ਮੈਨੂੰ ਰਸਤੇ 'ਚ ਰੋਕ ਕੇ ਮੇਰੀ ਉਹ ਬਲੰਕਟ ਬੇਲ ਮਾਨਯੋਗ ਹਾਈ ਕੋਰਟ ਦੀ ਪਾੜ ਕੇ ਸੁੱਟ ਦਿੱਤੀ ਔਰ ਮੇਰਾ ਗੋਲਡ, ਕੈਸ਼, ਮੋਬਾਈਲ, ਮੇਰੀ ਫਾਈਲ, ਮੇਰੇ ਡਾਕੂਮੈਂਟ ਸਾਰੇ ਇਹਨੇ ਮੇਰੇ ਤੋਂ ਖੋਹ ਲਏ,
ਤੁਹਾਡੇ ਮੋਬਾਇਲ ਤੇ ਕਿੰਨੇ ਕੁ ਦਾ ਮਤਲਬ ਸਮਾਨ ਸੀਗਾ?
ਸਭ ਕੁਝ ਖੋਹ ਲਿਆ। ਸਰ, ਉਸ ਸਮਾਨ ਦੀ ਕੋਈ ਕੀਮਤ ਨਹੀਂ ਹੁੰਦੀ ਜੋ ਇੱਕ ਔਰਤ ਨੇ ਆਪਣੇ ਗਲ 'ਚ ਗਹਿਣੇ ਪਾਏ ਹੋਣ।
ਹੂੰ ਕੀ ਤੁਹਾਨੂੰ ਫਿਰ ਦਿੱਤਾ ਇਹਨਾਂ ਨੇ ਉਹ?
ਨਹੀਂ ਜੀ। ਉਸ ਤੋਂ ਬਾਅਦ ਇਹਨੇ ਬੜੀ ਕੋਸ਼ਿਸ਼ ਕੀਤੀ ਕਿ ਮੈਨੂੰ ਪੈਸੇ ਦੇਵੇ, ਜੇ ਕਰੇ। ਮੈਂ ਕਿਹਾ ਜੀ ਨੋ, ਇਸੇ ਤਰ੍ਹਾਂ ਇੱਕ ਪੁਲਿਸ ਵਾਲਾ, ਇੱਕ ਐਸ ਐਚ ਓ ਕ੍ਰਾਈਮ ਕਰ ਰਿਹਾ, ਇੱਦਾਂ ਨਹੀਂ, ਚੋਰੀ ਨਹੀਂ ਹੋਣੀ, ਇੱਥੇ ਪਰਚਾ ਦਰਜ ਕਰੋ। ਉੱਤੋਂ ਪ੍ਰੈਸ਼ਰ ਆ ਗਿਆ ਜੀ, ਇਹ 'ਤੇ ਪਰਚਾ ਨਾ ਦਰਜ ਕਰਿਓ, ਪੈਸੇ ਦੇ ਦਿਓ ਮੈਨੂੰ ਸੰਧੂ ਨੂੰ। ਮੈਂ ਕਿਹਾ ਜੀ ਨੋ, ਇਹ ਧੱਕਾ ਆ।
ਹੂੰ
ਫਿਰ ਇਹਦੇ ਬਾਡੀਗਾਰਡ ਨੇ ਬਿਆਨ ਦੇ ਦਿੱਤੇ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਐਸ ਐਚ ਓ ਨੇ ਜੋਗਿੰਦਰ ਕੌਰ ਸੰਧੂ ਨੂੰ ਛੇ ਸੱਤ ਵਜੇ ਅਰੈਸਟ ਕਰਕੇ ਤੇ ਉਸ ਤੋਂ ਬਾਅਦ ਉਹਦਾ ਗੋਲਡ, ਕੈਸ਼, ਮੋਬਾਈਲ ਸਭ ਕੁਝ ਖੋਹ ਲਿਆ। ਉਹਦੇ ਬਿਆਨਾਂ ਦੇ ਆਧਾਰ ਦੇ ਉੱਤੇ ਫਿਰ ਇੱਕ ਰਿਪੋਰਟ ਬਣ ਗਈ ਕਿ ਇਹਨੇ ਕ੍ਰਾਈਮ ਕੀਤਾ।
ਹੂੰ
ਫਿਰ ਇੱਥੇ ਚੰਡੀਗੜ੍ਹ ਵਾਲਾ ਜੋ ਇਹ ਏ ਡੀ ਜੀ ਪੀ ਆ, ਉਹ ਕਹੇ ਵੀ ਨਹੀਂ, ਪਰਚਾ ਨਾ ਦਰਜ ਕਰਿਓ। ਫਿਰ ਐਸ ਐਸ ਪੀ ਸਾਹਿਬ ਨੂੰ ਮਜਬੂਰੀ ਬਸ ਪਰਚਾ ਦਰਜ ਕਰਨਾ ਪਿਆ। ਚਲੋ, ਇਹਦੇ ਤੇ ਪਰਚਾ ਦਰਜ ਹੋ ਗਿਆ। ਉੱਥੋਂ ਲੜਾਈ ਜ਼ਿਆਦਾ ਚੱਲੀ।
ਜਿਵੇਂ ਤੁਹਾਨੂੰ ਇਹਨਾਂ ਨੇ ਅਰੈਸਟ ਕਰ ਲਿਆ ਤੇ ਫਿਰ ਉਹਦੇ ਬਾਅਦ ਤੁਸੀਂ ਜ਼ਮਾਨਤ ਤੇ ਆਏ, ਕੀ ਹੋਇਆ ਤੁਹਾਡਾ?
ਹਾਂਜੀ। ਉਹ ਤੋਂ ਬਾਅਦ ਮੈਂ ਜੇਲ੍ਹ ਭੇਜਿਆ।
ਤੇ ਜੇਲ੍ਹ ਭੇਜਿਆ ਤੁਹਾਨੂੰ?
ਹਾਂਜੀ।
ਤੁਹਾ ਤੁਹਾਡੀ ਪ੍ਰਾਪਰਟੀ ਤੇ ਅ, ਅ, ਇਹ ਕਹਿਤਾ ਵੀ ਤੁਸੀਂ ਉਹ 'ਤੇ ਕਬਜ਼ਾ ਕਰ ਰਹੇ ਹੋ, ਤੁਹਾਡੀ ਪ੍ਰਾਪਰਟੀ ਤੇ ਤੁਹਾਨੂੰ ਵੀ ਪਰਚਾ ਦੇ ਕੇ ਜੇਲ੍ਹ ਭੇਜਤਾ।
ਮੈਂ ਮੈਂ ਮਾਲ ਪ੍ਰੈਸ ਬਸ। ਹਾਂਜੀ ਹਾਂਜੀ। ਦੇਖੋ, ਪਰਚਾ ਇਹ ਆ ਕਰ ਰਿਹਾ ਬਾਬਾ ਜੀ ਹੁਣਾਂ ਦਾ, ਕੋਈ ਹੋਰ ਹੀ ਐਫ ਆਈ ਆਰ ਦਾ ਹਵਾਲਾ ਦੇ ਕੇ ਅਰੈਸਟ।
ਹੂੰ ਹੂੰ
ਇਹਨਾਂ ਨੇ ਪਤਾ ਨਹੀਂ ਕਿਹੜਾ ਗੁੰਡਾ ਰਾਜ ਬਣਾਇਆ ਹੋਇਆ ਕਿ ਉਹਦੇ ਚ ਲਾਅ ਐਂਡ ਆਰਡਰ ਦਾ ਨਾ ਕੁਛ ਹੈ ਹੀ।
ਹੂੰ
ਮੈਂ ਜਦੋਂ ਇਹਨਾਂ ਨੂੰ ਪੁੱਛਦੀ ਹਾਂ ਕਿ ਤੁਸੀਂ ਇਹ ਦੱਸੋ ਵੀ ਅਰੈਸਟ ਤਾਂ ਇਹ ਮੈਨੂੰ ਕਰਦਾ, ਜਦ ਮੈਂ ਕੋਰਟ ਦੇ ਵਿੱਚ ਬਾਬਾ ਜੀ ਹੁਣਾਂ ਦੀਆਂ ਜ਼ਮਾਨਤਾਂ ਕਰਾ ਕੇ ਜਾ ਰਹੀ ਹਾਂ, ਫੋਰਟੀ ਨਾਈਨ ਮਿੰਟ ਇਹਦੇ ਕੋਲ ਮੈਂ ਥਾਣੇ 'ਚ ਬੈਠੀ ਰਹੀ, ਐਕਸਪਲੇਨ ਕਰਦੀ ਰਹੀ ਵੀ ਇਹਨੇ ਮੈਨੂੰ ਕਿੱਦਾਂ ਰਸਤੇ 'ਚ ਜਾ ਕੇ ਘੇਰਿਆ।
ਹੂੰ
ਜੇ ਇਹਨੇ ਮੈਨੂੰ ਅਰੈਸਟ ਕਰਨਾ ਸੀ, ਉੱਥੇ ਕਰ ਲੈਂਦਾ।
ਚਲੋ, ਤੁਸੀਂ ਥਾਣੇ ਉਣੰਜਾ ਮਿੰਟ, ਪੰਜਾਹ ਮਿੰਟ ਇਹਦੇ ਕੋਲ ਰਹੇ, ਉਸ ਵਕਤ ਤੁਹਾਨੂੰ ਅਰੈਸਟ ਨਹੀਂ ਕਰਿਆ, ਕੋਰਟ 'ਚ ਅਰੈਸਟ ਨਹੀਂ ਕਰਿਆ।
ਹਾਂਜੀ। ਹਾਂ, ਨਾ ਜੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਬਹੁਤ ਧਮਕੀਆਂ ਹੋ ਗਈਆਂ ਸਰ, ਮੈਂ ਜਾਵਾਂ?
ਹੂੰ ਹੂੰ
ਕਹਿੰਦਾ ਸੋਚ ਲਓ।
ਹੂੰ।
ਕਿਉਂਕਿ ਮੈਨੂੰ ਇੰਨਾ ਨਹੀਂ ਸੀ ਡੀਪਲੀ ਪਤਾ ਕਿ ਇੰਨੇ ਕ੍ਰਿਮੀਨਲ ਆ ਇਹ। ਇਹ ਕੋਈ ਏਡੀਜੀਪੀ ਕ੍ਰਾਈਮ ਨਹੀਂ ਆ, ਇਹ ਉਹੀ ਤਾਂ ਕ੍ਰਾਈਮ ਕਰਾਉਂਦਾ ਸਾਰਾ।
ਇਹ ਤਾਂ ਇਹ ਤਾਂ ਹੁਣ ਡੀਐਸਪੀ ਪ੍ਰਮੋਟ ਹੋ ਗਿਆ ਨਾ, ਤੇ ਤੁਹਾਡੇ ਅ, ਅ, ਇਹਨਾਂ ਜ਼ੁਲਮ ਹੋਣ ਤੋਂ ਬਾਅਦ ਵੀ ਡਿਪਾਰਟਮੈਂਟ ਇਹਨਾਂ ਨੂੰ ਅ, ਇਨਕੋ ਦੇ ਰਿਹਾ, ਤਰੱਕੀਆਂ ਦੇ ਰਿਹਾ।
ਸਰ, ਅਸੀਂ ਜਦੋਂ ਪੁਲਿਸ ਨੂੰ ਪੁੱਛਦੇ ਹਾਂ ਵੀ ਇਹ ਤਾਂ ਇੱਕ ਲੈਂਡ ਗ੍ਰੈਬਰ ਆ, ਇਹ ਇੱਕ ਸਨੈਚਰ ਹੈ, ਇਹ ਡਾਕਾ ਮਾਰਦਾ ਆ, ਇਹ ਇੱਕ ਲੇਡੀ ਦੀ ਗਲ ਤੋਂ ਗਹਿਣੇ ਲਾਹੁੰਦਾ, ਇਹ ਤੇ ਐਫ ਆਈ ਆਰ ਵੀ ਹੁੰਦੀ ਆ।
ਹੂੰ
ਤੁਸੀਂ ਇਹਨੂੰ ਕਿਹੜੇ ਬੇਸ ਤੇ ਤਰੱਕੀ ਦਿੱਤੀ ਹੈ?
ਹੁਣ ਤੁਹਾਡੇ ਕੇਸ ਦਾ ਸਟੇਟਸ ਕੀ ਹੈ, ਕਿੱਥੇ ਗੱਲ ਖੜੀ ਹੈ?
ਨਹੀਂ ਜੀ, ਕੇਸ ਤਾਂ ਜਿੱਤ ਗਏ ਨਾ, ਪਰ ਮੈਨੂੰ ਇੱਕ ਗੱਲ ਦੱਸੋ, ਆਹ ਲਓ ਜੀ, ਇਹਨੇ ਮੇਰੇ ਤੇ ਹੋਰ ਕਈ ਕੇਸ ਕੀਤੇ, ਮੈਂ ਕੋਰਟ ਤੋਂ ਔਰ ਪੁਲਿਸ ਤੋਂ ਕਲੀਨ ਚਿੱਟ ਲੈ ਲਈ।
ਇਹ ਜਿੱਤ ਗਏ। ਤੁਹਾਡੇ ਉੱਤੇ ਨੇ ਕਿੰਨੇ ਪਰਚੇ ਦਰਜ ਕੀਤੇ?
ਇਹਨੇ ਮੇਰੇ ਪਰਚੇ ਤਾਂ ਕੀਤੇ ਸੀ ਅੱਠ, ਪਤਾ ਨਹੀਂ ਨੌ, ਲੇਕਿਨ
ਰੰਜਿਸ਼ ਇਹੀ ਵੀ ਤੁਹਾਡੀ ਜਗ੍ਹਾ ਤੋਂ ਇਹਨਾਂ ਨੇ ਦੰਗੇ।
ਹਾਂਜੀ, ਉਹਨੇ ਸ਼ਰੇਆਮ ਕਹਿਤਾ ਸੀ ਵੀ ਇਹ ਕੋਠੀਆਂ ਨੂੰ ਤਾਂ ਭੁੱਲ ਜਾਓ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫਿਰ ਸਕੀਮ ਬਣਾਈ ਵੀ ਲੁਧਿਆਣਾ ਪੁਲਿਸ ਹੁਣ ਸੱਚਾਈ ਤੇ ਆ, ਵੀ ਇੱਦਾਂ ਕਰੋ, ਇਹਨੂੰ ਮੁਕਤਸਰ ਸਾਹਿਬ ਵੱਲ ਚੱਕ ਕੇ ਲੈ ਜਾਓ, ਪੰਦਰਾਂ ਲੱਖ ਵੀ ਲਵਾਂਗੇ, ਨਾਲੇ ਉੱਧਰ ਇਹਦਾ ਮਰਡਰ ਕਰ ਦਾਂਗੇ। ਲੇਕਿਨ ਇੱਥੇ ਸਾਡੇ ਗੁਰਪ੍ਰੀਤ ਦਿਓ ਮੈਮ ਸੀਗੇ ਸਾਡੇ ਆਈ ਜੀ, ਉਹਦੇ ਨੋਟਿਸ ਵਿੱਚ ਆਇਆ, ਉਹਨੇ ਇਨਕੁਆਇਰੀ ਕੀਤੀ, ਸਭ ਕੁਝ ਝੂਠ ਨਿਕਲਿਆ ਜੀ, ਫਰਜ਼ੀ ਚੈੱਕ ਲਾਇਓ, ਫਰਜ਼ੀ ਸਬੂਤ ਲਾਇਓ, ਫਰਜ਼ੀ ਮੇਰਾ ਫੋਨ ਨੰਬਰ, ਸਭ ਕੁਝ ਹੋਇਆ। ਚਲੋ ਕਹਿੰਦੇ ਜੀ ਨਿਰਦੋਸ਼ ਆ। ਸਰ, ਇੱਕ ਬੰਦੇ ਨੇ ਦੋਸ਼ ਹੀ ਨਹੀਂ ਕੀਤਾ, ਉਹ ਕਾਹਦਾ ਨਿਰਦੋਸ਼ ਆ?
ਹੂੰ ਹੂੰ
ਸਿਰਫ ਉਹਦੀ ਕਿਡਨੈਪਿੰਗ ਕਰਨੀ ਸੀ ਔਰ ਉਹਦਾ ਮਰਡਰ ਕਰਨਾ ਸੀ।
ਹੂੰ
ਉਸ ਸਾਈਡ ਤੋਂ ਸਾਇਲੈਂਟ ਰਹੇ, ਮੈਨੂੰ ਨਿਰਦੋਸ਼ ਕਰਤਾ।
ਹੂੰ
ਚਲੋ ਉਸ ਤੋਂ ਬਾਅਦ ਇੱਕ ਆ ਗਿਆ ਜੀ ਐਸ ਐਸ ਪੀ ਰੋਪੜ। ਉਹ ਰੋਪੜ ਤੋਂ ਆ ਕੇ ਲੁਧਿਆਣੇ ਇਨਕੁਆਰੀ ਕਰਕੇ ਇਹਨਾਂ ਲੋਕਾਂ ਦੇ ਹੱਕ 'ਚ ਇਨਕੁਆਰੀਆਂ ਕਰਦਾ, ਜਦੋਂ ਅਸੀਂ ਰਿਕੁਐਸਟ ਪਾਉਂਦੇ ਹਾਂ।
ਮਤਲਬ ਤੁਹਾਡੇ ਹੱਕ 'ਚ ਨਹੀਂ ਕਰੀ ਹੈਗੀ ਡਿਪਾਰਟਮੈਂਟ ਆਪਣੇ।
ਨਾ ਜੀ ਨਾ, ਓਪਨਲੀ। ਅੱਛਾ, ਜਦੋਂ ਚਲਾ ਗਿਆ ਉਦੋਂ ਸਾਨੂੰ ਇਹਨਾਂ ਨਾਲ ਫਿਰ ਉਸ ਬੰਦੇ ਨੇ, ਜਿੰਨੇ ਗਿਰੋਹ ਹੁੰਦੇ ਨਾ ਕ੍ਰਿਮੀਨਲਸ ਜਿਹੜੇ ਕ੍ਰਾਈਮ ਕਰਦੇ ਆ, ਇਹ ਉਹਨਾਂ ਦੇ ਨਾਲ ਰਲਦੇ ਆ।
ਹੂੰ
ਇੱਕ ਜਨਾਨੀ ਸੀ ਪਿੰਡ ਜੱਤੇ ਵਾਲੀ, ਜ਼ਿਲ੍ਹਾ ਜਲੰਧਰ ਦੀ, ਉਹਦੇ ਨਾਲ ਰਲ ਕੇ ਮੇਰੇ ਤੇ ਪਹਿਲਾਂ ਤਾਂ ਹੁਸ਼ਿਆਰਪੁਰ ਪਰਚਾ ਦਰਜ ਕਰਾਇਆ, ਲੇਕਿਨ ਉਹਦੀ ਇਨਵੈਸਟੀਗੇਸ਼ਨ 'ਚ ਹੀ ਉਹ ਬੰਦਾ ਫੜਿਆ ਗਿਆ।
ਹੂੰ
ਉਹ ਬੰਦਾ ਮੋਟਰਾਂ ਚੋਰੀ ਕਰਨ ਵਾਲਾ ਚੋਰ ਸੀਗਾ, ਉਹਨਾਂ ਤੇ ਇੱਕ ਸੌ ਬਿਆਸੀ ਲੱਗ ਗਈ। ਫਿਰ ਵੀ ਨਹੀਂ ਹਟੇ, ਫਿਰ ਜਲੰਧਰ ਮੇਰੇ ਤੇ ਇੱਕ ਪਰਚਾ ਦਰਜ ਕਰਾਉਣ ਲੱਗੇ।
ਹੂੰ
ਉਹ ਆਈ ਜੀ ਸਾਹਿਬ ਕਹਿੰਦੇ ਉਹ ਤਾਂ ਰੋਟੀ ਵੀ ਇਹਦੇ ਕੋਲੋਂ ਲੈ ਕੇ ਖਾਂਦੇ ਸੀਗੇ, ਇਹ ਕਿੱਥੋਂ ਪੈਸੇ ਦੇਣ ਵਾਲੇ? ਉਸੇ ਪੀ ਕੇ ਸਿਨਹਾ ਨੇ ਮੇਰਾ ਕੇਸ ਜਿਹੜਾ ਲੁਧਿਆਣੇ ਨੂੰ ਭੇਜਿਆ ਸੀਗਾ ਆਈ ਜੀ ਸੰਜੀਵ ਕਾਲੜਾ ਜੀ ਨੇ, ਕਿ ਉਹ ਜਨਾਨੀ ਜਿਹੜੀ ਹੈ ਜੋਗਿੰਦਰ ਕੌਰ ਸੰਧੂ ਨੂੰ ਹਰਾਸ ਕਰਨ ਲਈ ਝੂਠੀ ਰਿਪੋਰਟ ਦੇ ਰਹੀ ਹੈ। ਲੇਕਿਨ ਇਸ ਪੀ ਕੇ ਸਿਨਹਾ ਨੇ ਉਹ ਰਿਪੋਰਟ ਫਿਰ ਰੋਪੜ ਲੈ ਗਏ।
ਹੂੰ
ਉੱਥੇ ਮਿਸਟਰ ਢੋਕੇ ਐਸ ਐਸ ਪੀ ਸੀ ਸਰ, ਉਹਨੇ ਇਸ ਛੇ ਗਵਾਹ ਲਿਆਏ, ਉਹ ਝੋਲੇ ਚੱਕੀ ਫਿਰਨ ਗਵਾਹਾਂ ਦੇ, ਉਹ 'ਤੇ ਇਨਵੈਸਟੀਗੇਸ਼ਨ ਹੋਈ। ਉਹ ਕਹੀ ਜਿਵੇਂ ਮੈਨੂੰ ਉੱਤੋਂ ਪ੍ਰੈਸ਼ਰ ਆ ਵੀ ਅੱਜ ਹੀ ਪਰਚਾ ਦਰਜ ਕਰ ਦਿਓ ਇੱਥੇ।
ਹੂੰ
ਲੇਕਿਨ ਇਹ ਅਫਸੋਸ ਹੋਇਆ ਕਿ ਜੋ ਡੇਟਸ ਉਹਨਾਂ ਨੇ ਦਿੱਤੀਆਂ, ਮੈਂ ਇੰਡੀਆ ਹੀ ਹੈ ਨਹੀਂ ਸੀ।
ਫਿਰ ਢੋਕੇ ਕਹਿੰਦਾ ਕਹਿੰਦਾ ਕਿ ਤੈਨੂੰ ਰੱਬ ਨੇ ਬਚਾ। ਸਰ, ਇਹ ਕੀ ਨਿਊਸੈਂਸ ਆ ਕਿ ਝੂਠੇ ਪਰਚੇ ਦਰਜ ਕਰੋ ਔਰ ਸਾਨੂੰ ਰੱਬ ਬਚਾਉਂਦਾ? ਤਾਂ ਚਲੋ ਰੱਬ ਹੀ ਆ। ਇਹਨਾਂ ਨੂੰ ਉਹ ਦੁਸ਼ਟਤਾ ਕੀਤੀਆਂ ਅੱਜ ਤੱਕ। ਫਿਰ ਇਹ ਕਹਿੰਦੇ ਵੀ ਇੱਦਾਂ ਕਰੋ ਇਹਨੂੰ। ਫਿਰ ਮੈਂ ਇਹਨਾਂ ਦੇ ਉੱਤੇ ਡੈਫਾਮੇਸ਼ਨਾਂ ਪਾਤੀਆਂ, ਮੈਂ ਕਲੀਨ ਚਿੱਟ ਲੈ ਲਈ।
ਹੂੰ
ਫਿਰ ਮੈਂ ਇਹਨੂੰ ਜਿਹੜਾ ਹੈਗਾ ਏਡੀਜੀਪੀ ਕ੍ਰਾਈਮ, ਮੈਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੀ ਜ਼ਿੰਦਗੀ ਖਰਾਬ ਕਰਤੀ, ਮੈਨੂੰ ਦਸ ਕਰੋੜ ਦਿਓ, ਮੈਂ ਆਪਣਾ ਕਾਰੋਬਾਰ ਜਾ ਕੇ ਦੁਬਾਰਾ ਫਿਰ ਸ਼ੁਰੂ ਕਰਾਂ। ਇਹਨਾਂ ਨੇ ਸਰ ਮੈਨੂੰ ਡਿਟੇਲ ਦੇ ਵਿੱਚ ਲਿਖ ਕੇ ਦਿੱਤਾ ਕਿ ਤੁਸੀਂ ਇਹ ਕੋਰਟ ਤੋਂ ਲਓ।
ਹੂੰ
ਚਲੋ, ਅਸੀਂ ਹਜੇ ਛੇ ਸੱਤ ਕੇਸ ਪਾਏ ਸੀ ਕੋਰਟ ਦੇ ਵਿੱਚ।
ਤੇ ਹੁਣ ਤੁਸੀਂ ਜਿਹੜਾ ਇਹ ਬੰਦਾ ਜਿਹੜਾ ਡੀ ਐਸ ਐਸ ਐਚ ਓ ਸੀ, ਇਹ ਤੇ ਹਜੇ ਤੱਕ ਕੋਈ ਪਰਚਾ ਰਜਿਸਟਰਡ ਨਹੀਂ ਹੋਇਆ।
ਇਹਨੂੰ ਤਾਂ ਬਚਾਉਂਦੇ ਆ ਸਰ।
ਮਤਲਬ ਤੁਹਾਡਾ ਇੱਕੀ ਸਾਲ ਤੁਹਾਡੇ ਬਰਬਾਦ ਕਰਤੇ, ਅੱਠ ਤੋਂ ਦਸ ਤੁਹਾਡੇ ਤੇ ਪਰਚੇ ਦਰਜ ਕਰਤੇ, ਤੁਹਾਡੀ ਪ੍ਰਾਪਰਟੀ, ਤੁਹਾਡਾ ਹੀ ਮਾਲ ਤੁਹਾਡੇ ਤੇ ਪਾ ਕੇ, ਮਤਲਬ ਇਹ ਹਜੇ ਵੀ ਸੇਫ ਫਿਰ ਰਿਹਾ।
ਹਾਂਜੀ, ਇਹ ਜੀ ਸੇਫ, ਇਹਨੂੰ ਸੇਫ ਕਰਨ ਲਈ ਏਡੀਜੀਪੀ ਕ੍ਰਾਈਮ ਦਾ ਪੂਰਾ ਜ਼ੋਰ ਲੱਗਿਆ, ਕਿਉਂਕਿ ਇਹ ਲੁੱਟਦਾ ਆ। ਇਹ ਲੁੱਟ ਕੇ ਤਾਂ ਮਤਲਬ ਇਹਨੂੰ ਤਾਂ ਥੋੜ੍ਹਾ ਬਹੁਤਾ ਹੀ ਥੋੜ੍ਹਾ ਬਹੁਤਾ ਹੀ ਮਿਲਦਾ ਨਾ।
ਹੂੰ ਵੰਡਦਾ।
ਇਹਦੀ ਤੁਸੀਂ, ਮੈਂ ਤੁਹਾਨੂੰ ਰਿਪੋਰਟ ਦੇ ਦੂੰਗੀ। ਫਿਰ ਜੀ ਇਹਨਾਂ ਨੇ ਇਹਦੀ ਅਖਰਾਜ ਰਿਪੋਰਟ ਭਰਤੀ ਹੈ ਡੀਜੀਪੀ ਕ੍ਰਾਈਮ ਨੇ। ਅਸੀਂ ਫਿਰ ਦੁਬਾਰਾ ਕੰਪਲੇਂਟ ਦਿੱਤੀ, ਇਹਨੇ ਦੁਬਾਰਾ ਫਿਰ ਇਹਦੀ ਅਖਰਾਜ ਰਿਪੋਰਟ ਭਰ ਦਿੱਤੀ। ਲੁਧਿਆਣਾ ਪੁਲਿਸ ਨਹੀਂ ਮੰਨ ਰਹੀ ਸੀ ਅਖਰਾਜ ਰਿਪੋਰਟ ਨੂੰ, ਲੇਕਿਨ ਫਿਰ ਮੈਂ ਕੋਰਟ ਦੇ ਵਿੱਚ ਪੇਸ਼ ਹੋ ਗਈ। ਮੈਂ ਜੱਜ ਸਾਹਿਬ ਨੂੰ ਕਿਹਾ, ਮੈਂ ਕਿਹਾ ਜੱਜ ਸਾਹਿਬ, ਇਹਨੇ ਮੇਰੀ ਜ਼ਿੰਦਗੀ ਤਬਾਹ ਕਰਤੀ, ਅਗਰ ਤੁਸੀਂ ਇਹਨੂੰ ਹੀ ਛੱਡਦੇ ਹੋ ਤਾਂ ਮੈਂ ਕੀ ਕਰੂੰਗੀ? ਉਹਨੇ ਫਿਰ ਦੁਬਾਰਾ ਕੋਰਟ ਦੇ ਥਰੂ ਕਿਹਾ ਵੀ ਕਿਸੇ ਸੀਨੀਅਰ ਅਫਸਰ ਤੋਂ ਇਹਦੀ ਇਨਕੁਆਇਰੀ ਕਰਾਓ। ਇਨਕੁਆਇਰੀ ਕੀਤੀ ਸਨੇਹਦੀਪ ਸ਼ਰਮਾ ਐਸ ਪੀ ਸਾਹਿਬ ਨੇ, ਪੂਰੀ ਡਿਟੇਲ ਦੇ ਵਿੱਚ ਇਹਦਾ ਕਰੈਕਟਰ ਲਿਖਿਆ ਕਿ ਇਹ ਕਿੱਦਾਂ ਅਫੀਮ ਚੋਰੀ ਕਰਦਾ, ਕਿੱਦਾਂ ਭੁੱਕੀ ਚੋਰੀ ਕਰਦਾ, ਕਿੱਦਾਂ ਇਹ ਇਨਵੈਸਟੀਗੇਸ਼ਨਾਂ ਕਰਦਾ, ਇਹਦੀਆਂ ਹੋਰ ਇਨਕੁਆਇਰੀਆਂ ਚੱਲਦੀਆਂ। ਉਹ ਵੀ ਲੁਕੋ ਲਈ। ਫਿਰ ਇਹਨਾਂ ਨੇ ਜਿਹੜਾ ਮੁੰਡਾ ਜਿਹਦੇ ਗਵਾਹੀ ਦੇ ਉੱਤੇ ਪਰਚਾ ਦਰਜ ਹੋਇਆ ਸੀ, ਉਹਨੂੰ ਕਹਿੰਦੇ ਵੀ ਤੈਨੂੰ ਥਾਣੇਦਾਰ ਬਣਾ ਦਿੰਦੇ ਆ, ਤੂੰ ਗਵਾਹੀ ਨਾ ਦੇ। ਉਹ ਸਸਪੈਂਡ ਸੀ, ਉਹਨੂੰ ਥਾਣੇਦਾਰ ਬਣਾਤਾ, ਉਹਨੂੰ ਗਵਾਹੀ ਨਹੀਂ ਦੇਣ ਦਿੱਤੀ, ਕਹਿੰਦਾ ਮੈਂ ਬਰੀ ਹੋ ਗਿਆ, ਚਲੋ ਕੋਈ ਬਾਤ ਨਹੀਂ। ਫਿਰ ਸਾਲ ਬਾਅਦ ਸਰ ਇਹ ਸਾਡੇ ਉੱਥੇ ਨਿਰਮਲ ਸਿੰਘ ਡੀਐਸਪੀ ਆ, ਉਹਨੂੰ ਕਹਿੰਦਾ ਵੀ ਮੇਰੀ ਮੈਡਮ ਸੰਧੂ ਨਾਲ ਸਿਟਿੰਗ ਕਰਾ ਦੇ। ਮੈਂ ਕਿਹਾ ਸੌਰੀ ਸਰ, ਇਹ ਗਲਤ ਬੰਦਾ ਆ, ਮੈਂ ਨਹੀਂ ਇਹਦੇ ਨਾਲ ਸਿਟਿੰਗ। ਉਹ ਕਹਿੰਦੇ ਚੱਲ ਮੇਰੇ ਕਹਿਣ ਦੇ ਉੱਤੇ ਕਰ ਲਾ। ਚਲੋ ਮੈਂ ਚਲ ਗਈ, ਚਾਰ ਪੰਜ ਬੰਦੇ ਪੁਲਿਸ ਵਾਲੇ ਲੈ ਕੇ। ਕਹਿੰਦਾ ਮੈਂ ਪੱਚੀ ਲੱਖ ਦਿੰਨਾ ਜਾਂ ਜਿੰਨਾ ਤੂੰ ਮੂੰਹ ਚੋਂ ਕੱਢੇ, ਵੀ ਗਲਤੀ ਤਾਂ ਮੈਂ ਕੀਤੀ ਹੈ,
ਇੱਥੇ ਗੱਲ ਇਹ ਆ ਵੀ ਇੱਕ ਐਸ ਐਚ ਓ ਰੈਂਕ ਦਾ ਬੰਦਾ ਜਿਹਦੀ ਤਨਖਾਹ ਸੱਠ ਤੋਂ ਸੱਤਰ ਹਜ਼ਾਰ ਹੋਊਗੀ, ਵੱਧ ਤੋਂ ਵੱਧ ਲੱਖ ਹੋਊਗੀ, ਉਹ ਬੰਦਾ ਪੱਚੀ ਲੱਖ ਰੁਪਇਆ ਤੁਹਾਨੂੰ ਆਫਰ ਕਰ ਰਿਹਾ ਹੈ ਤਾਂ ਜਾਂ ਜਿੰਨਾ ਤੁਸੀਂ ਮੰਗੋ।
ਜਾਂ ਜਿੰਨਾ ਮੈਂ ਮੂੰਹ ਚੋਂ ਕੱਢਾਂ।
ਮਤਲਬ ਇਹਦਾ ਮਤਲਬ ਲੁੱਟ ਅੰਨੀ ਮਚਾਈ ਹੋਈ ਆ। ਇੱਕ ਪ- ਸੱਠ ਸੱਠ ਸੱਤਰ ਹਜ਼ਾਰ ਰੁਪਇਆ ਕਮਾਉਣ ਵਾਲਾ ਕਿੱਥੋਂ ਪੱਚੀ ਲੱਖ ਦੇ ਦੂ?
ਪੱਕਾ ਸਰ। ਹਾਂਜੀ ਸਰ, ਇਹਨਾਂ ਨੂੰ ਫਾਰਮ ਹਾਊਸ ਬਣਾਇਆ।
ਅੱਛਾ ਜੀ।
ਹਾਂਜੀ।
ਇਹਨਾਂ ਦੀ ਲੁੱਟ ਆ ਜਿਹੜਾ ਆ ਸਰ, ਆ ਜਿਹੜਾ ਇਹਨੇ ਮੇਰੇ ਫਰਜ਼ੀ ਬਿਆਨ ਬਣਾਏ ਕਿ ਮੈਂ ਉਹ ਆ ਜਿਹੜਾ ਦੁਸ਼ਟ ਜਿਹਾ ਵੀ ਉਹਨੂੰ ਮੈਂ ਅਮਰੀਕਾ ਭੇਜਣਾ।
ਹੁਣ ਤੁਹਾਡਾ ਕੇਸ ਕਿੱਥੇ ਖੜਾ? ਹੁਣ ਪੁਲਿਸ ਤਾਂ ਪੁਲਿਸ ਬੰਨੇ ਦਾ ਹੱਥ ਖੜੇ ਹੋ ਗਏ ਵੀ ਪਰਚਾ ਦਰਜ ਨਹੀਂ ਕਰਨਾ। ਹੁਣ ਕੋਰਟ ਤੋਂ ਤੁਹਾਨੂੰ ਕੋਈ ਰਿਲੀਫ ਮਿਲੀ?
ਹਾਂਜੀ, ਕੋਰਟ ਨੇ ਮੈਨੂੰ ਬਚਾਇਆ ਹਰ ਵਾਰੀ। ਕੋਰਟ ਦੇ ਵਿੱਚ ਹੀ ਇਹਨਾਂ ਤੇ ਗਿਆਰਾਂ ਕਰੋੜ ਦੀਆਂ ਡੈਫਾਮੇਸ਼ਨਾਂ ਪਈਆਂ। ਉਹ ਜਿਹੜਾ ਇਹ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ ਭੱਜਿਆ ਫਿਰਦਾ ਸੀ, ਇਹ ਹੁਣ ਉਹਨੂੰ ਡੀਜੀਪੀ ਬਣਾਤਾ। ਚਲੋ ਕੋਈ ਉਹਦੇ ਤੇ ਇੱਕ ਕਰੋੜ ਦੀ ਹੁਣ ਡੈਫਾਮੇਸ਼ਨ ਪਈ ਹੈ। ਸੋ ਸਰ, ਅਸੀਂ ਲੌਫੁਲੀ ਚੱਲ ਰਹੇ ਹਾਂ। ਜ਼ਿੰਦਗੀ ਤਾਂ ਬਰਬਾਦ ਹੋ ਗਈ ਆ, ਬਟ ਅਸੀਂ ਟੋਟਲੀ ਲੌਫੁਲੀ ਚੱਲੇ ਹਾਂ। ਹੁਣ ਕੱਲ ਅਸੀਂ ਇਹਨਾਂ ਦੀ ਇਹੀ ਮਕਾਨ ਦਿੰਦੇ ਸੀ ਵੀ ਇਹ ਬੰਦਾ ਜਿਹੜਾ ਹੈਗਾ, ਇਹਨੇ ਮੇਰਾ ਇਹ ਕਹਿੰਦੇ ਜੀ ਬਰੀ ਹੋ ਗਿਆ। ਮੈਂ ਕਿਹਾ ਠੀਕ ਆ, ਤੁਸੀਂ ਬਰਾਮਦਗੀ ਨਹੀਂ ਕੀਤੀ, ਤੁਸੀਂ ਇਹਨੂੰ ਜੇਲ੍ਹ 'ਚ ਨਹੀਂ ਭੇਜਿਆ, ਤੁਸੀਂ ਇਹਦੀ ਇੰਟਰੋਗੇਸ਼ਨ ਨਹੀਂ ਕੀਤੀ, ਸਭ ਕੁਝ ਨਿਕਲ ਆਉਣਾ ਸੀਗਾ। ਸੋ ਜਦੋਂ ਤੁਸੀਂ ਕ੍ਰਿਮੀ ਆ ਜਿਹੜਾ ਆ ਬਲਾਤਕਾਰੀ ਆ ਇਹ ਬੰਦਾ, ਇਹਨੂੰ ਤੁਸੀਂ ਦੇਖੋ, ਅੱਜ ਤੱਕ ਕੋਰਟ 'ਚ ਸੀਪੀ ਸਾਹਿਬ ਨੇ ਇਹ ਭੇਜਿਆ ਮੈਸੇਜ ਵੀ ਇਹਦਾ ਰਿਕਾਰਡ ਨਹੀਂ ਲੱਭਦਾ। ਸਰ, ਇਹ ਡੀਐਸਪੀ ਕੰਟਰੋਲ ਰੂਮ ਰਿਹਾ ਦੋ ਹਜ਼ਾਰ ਪੰਜ ਛੇ ਦੇ ਵਿੱਚ, ਇਹਦਾ ਰਿਕਾਰਡ ਦੱਸੋ ਕਿਉਂ ਨਹੀਂ ਲੱਭਦਾ? ਮਤਲਬ ਕਿ ਕੋਰਟਾਂ ਨੂੰ ਵੀ ਗੁੰਮਰਾਹ ਕਰ ਰਹੇ ਆ ਇਹ।
ਇੱਕ ਪਾਸੇ ਸਰਕਾਰ ਜੋ ਵੀ ਆਈ ਆ, ਮੌਜੂਦਾ ਸਰਕਾਰ ਵੀ ਕਹਿੰਦੀ ਆ ਵੀ ਅਸੀਂ ਆਮ ਲੋਕਾਂ ਨੂੰ ਇਨਸਾਫ ਦੇ ਰਹੇ ਹਾਂ। ਭਗਵੰਤ ਮਾਨ ਨੇ ਲੋਕਾਂ ਨੂੰ ਇਹ ਗੱਲ ਕਿਹਾ ਸੀ ਵੀ ਪੁਲਿਸ ਲੋਕਾਂ ਤੇ ਅਤਿਆਚਾਰ ਨਹੀਂ ਕਰੂਗੀ, ਲੋਕਾਂ ਨੂੰ ਇਨਸਾਫ ਮਿਲੂਗਾ। ਤੁਹਾਨੂੰ ਲੱਗਦਾ ਵੀ ਇਹ ਤਿੰਨ ਸਾਲ ਦੇ ਵਿੱਚ ਤੁਹਾਨੂੰ ਕੋਈ ਇਹਨਾਂ ਨੇ ਇਨਸਾਫ ਦਿੱਤਾ?
ਸਰ, ਮੈਨੂੰ ਮੈਂ ਦੋ ਹਜ਼ਾਰ ਚਾਰ ਚ ਗਲਤੀ ਨਾਲ ਇੰਡੀਆ ਆ ਗਈ। ਮੈਂ ਗਲਤੀ ਨਾਲ ਹੀ ਕਹੂੰਗੀ ਨਾ, ਮੈਂ ਆਉਂਦੀ ਨਾ ਮੇਰੀ ਜ਼ਿੰਦਗੀ ਤਬਾਹ ਹੁੰਦੀ। ਦੋ ਰੈਸਟੋਰੈਂਟ ਚੱਲਦੇ ਸੀ, ਬਾਦਸ਼ਾਹਾਂ ਵਾਲੀ ਸਾਡੀ ਜ਼ਿੰਦਗੀ ਸੀ, ਐਕਸਪੋਰਟ ਦਾ ਕਾਰੋਬਾਰ ਸੀ। ਮੈਂ ਚੈਂਬਰ ਆਫ ਕਮਰਸ ਤੋਂ ਰਜਿਸਟਰਡ ਸੀ, ਐਵਰੀਥਿੰਗ ਵਾਜ਼ ਲੀਗਲ, ਕੋਈ ਬਾਤ ਨਹੀਂ। ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਲੋਕ ਬੰਦੇ ਨੂੰ ਲੈ ਕਿੱਧਰ ਨੂੰ ਜਾਂਦੇ ਆ, ਸਿਰਫ ਲੋਕਾਂ ਦੇ ਘਰ ਲੁੱਟਣ ਲਈ। ਦੇਖੋ ਜੀ, ਸਾਡੇ ਉੱਥੇ ਬਿੱਲਾ ਜਵੈਲਰਸ ਵਾਲੇ ਬੜਾ ਵਧੀਆ ਕਾਰੋਬਾਰ ਸੀ, ਉਹਨਾਂ ਦੀ ਕੋਠੀ ਪੰਜ ਲੱਖ 'ਚ ਲਿਖ ਲਈ। ਉੱਥੇ ਉੱਥੇ ਅਮਰਜੀਤ ਸਿੰਘ ਹੈ, ਉਹਦੀ ਕੋਠੀ ਪਿੱਛੇ। ਕਮਰਜੀਤ ਸੰਧੂ ਬੀ ਆਰ ਐਸ ਨਗਰ ਆ, ਉਹਦੀ ਕੋਠੀ। ਜਦੋਂ ਲੁਧਿਆਣਾ ਪੁਲਿਸ ਸੱਚਾਈ ਲਿਖਦੀ ਆ, ਏਡੀਜੀਪੀ ਕ੍ਰਾਈਮ ਫਾਈਲ ਚੁੱਕ ਲੈਂਦਾ। ਫਿਰ ਇਹਨਾਂ ਨੇ ਮੈਨੂੰ ਕੋਰਟ ਤੋਂ ਚੱਕ ਕੇ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ। ਐਸਐਸਪੀ ਸਾਹਿਬ, ਸੀਪੀ ਸਾਹਿਬ ਨੇ ਐਸਪੀ ਸਪੈਸ਼ਲ ਨੂੰ ਕਿਹਾ ਵੀ ਇਸ ਤੋਂ ਪਹਿਲਾਂ ਕਿ ਕੋਈ ਗਲਤ ਕੰਮ ਕਰ ਦੇਣ, ਇਹ ਬੰਦੇ ਚੱਕ। ਉਹਨੇ ਰਿਪੋਰਟ ਬਣਾਈ ਵੀ ਇਹਨਾਂ ਤੋਂ ਖਤਰਾ ਆ, ਇਹਨਾਂ ਨੂੰ ਕੋਰਟ 'ਚ ਪੇਸ਼। ਏਡੀਜੀਪੀ ਕ੍ਰਾਈਮ ਉਹਦੀ ਫਾਈਲ ਹੀ ਚੁੱਕ ਲਿਆ ਆ। ਸਰ, ਉੱਥੇ ਅਫਸਰ ਕੀ ਕਰੂਗਾ?
ਤੁਹਾਡੇ ਕਹਿਣ ਦਾ ਮਤਲਬ ਉੱਪਰ ਲੈਵਲ ਦੇ ਉੱਤੇ ਬਹੁਤ ਵੱਡੀ ਕਰਪਸ਼ਨ ਆ, ਇੱਕ ਮਾਫੀਏ ਦੀ ਮਦਦ ਕਰ ਰਹੇ ਨੇ ਸਿੱਧੀ ਸਿੱਧੀ।
ਹੈ ਹੀ ਸਰ। ਹਾਂਜੀ। ਹਾਂਜੀ, ਪੱਕ ਮੈਂ ਤਾਂ ਸਬੂਤ ਲਓ ਆ ਤਾਂ ਚਲੋ ਦੋ ਚਾਰ ਗੱਲ ਦੱਸੋ। ਆ ਇਸ ਜਸਵਿੰਦਰ ਜੱਸੀ ਦਾ ਮੁੰਡਾ ਆ, ਆ ਮੁੰਡਾ ਰਾਏਕੋਟ ਦਾ, ਇਹਦੇ ਟੀਕਾ ਲਾਤਾ ਇਹਨੇ, ਪਤਾ ਨਹੀਂ ਨਸ਼ੇ ਦਾ, ਪਤਾ ਨਹੀਂ ਜ਼ਹਿਰ ਦਾ। ਇਹਨੂੰ ਤੀਜੀ ਗਲੀ 'ਚ ਜਾ ਕੇ ਸਿੱਟਿਆ ਇਹ।
ਅਨਨੋਨ ਬੰਦੇ ਮਾਰ ਗਏ ਜੀ, ਨਸ਼ੇੜੀ ਸੀ। ਜਦੋਂ ਮੇਰੇ ਘਰ ਡਾਕਾ ਮਾਰਿਆ ਤਾਂ ਜਦੋਂ ਉਹ ਪੁਲਿਸ ਵਾਲੇ ਨੇ ਕਿਹਾ, ਮੈਨੂੰ ਅੰਦਰ ਬੰਦ ਕੀਤਾ ਸੀ, ਚਾਰ ਪਿਸਤੌਲਾਂ ਮੇਰੇ ਤੇ ਤਣੀਆਂ ਸੀ। ਕਹਿੰਦਾ ਇੱਦਾਂ ਕਰੋ, ਗੋਲੀ ਮਾਰੋ, ਕੰਮ ਮੁਕਾਓ। ਮੈਂ ਕਿਹਾ ਐਵੇਂ ਗੋਲੀ ਮਾਰੋ, ਜੋ ਲੁੱਟਣਾ ਸੀ ਤੁਸੀਂ ਲੁੱਟ ਲਿਆ। ਤੇ ਕਹਿੰਦੇ ਐਂ ਕਰੋ, ਗੋਲੀ ਨਾ ਮਾਰੋ ਤੇ ਟੀਕਾ ਲਾ ਦਿਓ। ਆਹ ਟੀਕਾ ਅਗਰ ਮੇਰੇ ਲੱਗ ਜਾਂਦਾ, ਮੈਂ ਜ਼ਿੰਦਗੀ ਤੱਕ ਹੀ ਮੇਰੀ ਮੌਤ ਵੀ ਤਬਾਹ ਹੋ ਜਾਣੀ ਸੀ, ਕਿਉਂਕਿ ਇਹਨਾਂ ਨੇ ਇੰਨੀ ਗੰਦੀ ਵਰਸ਼ਨ ਲਿਖਣੀ ਸੀ ਕਿ ਇਹ ਤਾਂ ਨਸ਼ਾ ਲੈਂਦੀ ਸੀ। ਸੋ ਸਾਰੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਆਹ ਜਿਹੜਾ ਬੰਦਾ ਐਸ ਐਚ ਓ ਦੇ ਨਾਲ ਆਇਆ ਸੀ, ਦੇਖੋ ਇਹਦਾ ਫੋਨ ਨੰਬਰ ਵੀ ਆ। ਇਹਨੂੰ ਅੱਜ ਤੱਕ ਨਹੀਂ ਪੁੱਛਿਆ ਕਿ ਤੂੰ ਮੈਡਮ ਸੰਧੂ ਦੇ ਘਰ ਕੀ ਕਰਨ ਗਿਆ ਸੀ, what was your duty? ਇਹ ਮੇ ਇਹਨੇ ਮੇਰੇ ਜਿਹੜਾ ਟੈਕਸੀ ਵਾਲਾ ਸੀ ਉਹਨੂੰ ਫੋਨ ਕੀਤਾ ਕਿ ਜਿੱਥੇ ਵੀ ਮੈਡਮ ਜਾਣ ਤੂੰ ਸਾਨੂੰ ਦੱਸ ਦੇਣਾ। ਇਹ ਕਨਸਪੀਰੇਸੀ ਨਹੀਂ ਆ। ਉਹ ਮੁੰਡੇ ਨੇ ਮੈਨੂੰ ਇਹ ਨੰਬਰ ਭੇਜਿਆ, ਐਸ ਐਚ ਓ ਮੈਨੂੰ ਘਰੋਂ ਹੀ ਚੱਕਣ ਆਈ ਆ। ਮੇਰਾ ਗੇਟ ਆ, ਮੇਰੇ ਗੇਟ ਦੇ ਬਾਹਰ ਗੱਡੀ ਲਾ ਕੇ ਗੇਟ ਬਲੌਕ ਕੀਤਾ ਆ। ਲੇਕਿਨ ਜਦ ਨੂੰ ਮੀਡੀਆ ਆ ਗਿਆ, ਇਹ ਭੱਜ ਲਏ। ਮੀਡੀਆ ਕਦੋਂ ਤੱਕ ਸਰ ਸਾਨੂੰ ਬਚਾਈ ਜਾਊਗਾ? ਇੱਕ ਗੱਲ ਦੱਸੋ, ਆ ਕਹਿੰਦਾ ਜੀ ਮੈਨੂੰ ਜੋਗਿੰਦਰ ਕੌਰ ਸੰਧੂ ਨੇ ਕਿਡਨੈਪ ਕਰ ਲਿਆ। ਇਹਨੂੰ ਮੈਂ ਕਿਡਨੈਪ ਕਰ ਲਵਾਂਗੀ?
ਮਤਲਬ ਇਹ ਬੰਦਾ ਇਹ ਬਲੇਮ ਕਰਦਾ।
ਨਹੀਂ ਜੀ, ਐਫ ਆਈ ਔਰ ਮੈਂ
F I R F I R ਦਰਜ ਕਰਤੇ ਵੀ ਤੁਸੀਂ ਕਿਡਨੈਪ ਕਰ ਲਿਆ।
ਸਾਲ ਮੈਂ ਐਫ ਆਈ ਆਰ ਭੁਗਤੀ ਹੈ ਇਹਦੀ।
ਸਾਥੀਓ, ਕਿੱਡਾ ਦਿਲ ਦਹਿਲਾਉਣ ਵਾਲਾ ਇਹ ਵਾਕਿਆ ਹੈ ਕਿ ਇਹ ਦੇਸ਼ ਦੇ ਵਿੱਚ ਸਾਡਾ ਪੁਲਿਸ ਸਿਸਟਮ ਇੰਨਾ ਕਰਪਟ ਹੈ। ਇੱਕ ਇਹ ਬੰਦਾ ਜਿਹਦੇ ਹੱਥ 'ਚ ਵੀ ਗੰਨ ਹੈ, ਇਹਨੂੰ ਕਿਡਨੈਪ ਕੀਤਾ ਜਾਂਦਾ, ਪੁਲਿਸ ਦੇਖੋ ਕਿਸ ਤਰ੍ਹਾਂ ਕਰ ਰਹੀ ਹੈ। ਸੋ ਆਪਣੇ ਹੂੰ
ਇਸ ਤਰ੍ਹਾਂ ਇਹ ਜਾਲੀ ਅਸਲਾ ਜਿਹੜਾ ਯੂਪੀ ਤੋਂ ਮੰਗਵਾਉਂਦੇ ਆ, ਇਹਦਾ ਬੇਟਾ ਐਸੀ ਬੰਦੇ ਦਾ।
ਓਕੇ
ਤੁਸੀਂ ਦੱਸੋ, ਇਹ ਕ੍ਰਾਈਮ ਨਹੀਂ? ਇਹ ਜਿਹੜਾ ਅਸਲਾ ਆਉਂਦਾ, ਇਹਦੇ ਨਾਲ ਅੱਗੇ ਕਿੱਥੇ ਕਿੱਥੇ ਕ੍ਰਾਈਮ ਹੁੰਦਾ, ਪੁਲਿਸ ਨੂੰ ਕੋਈ ਮਤਲਬ ਨਹੀਂ। ਇਹ ਆ ਜਿਹੜਾ ਬੰਦਾ ਆ, ਜਦੋਂ ਸਰ ਫੈਸਲਾ ਹੋਣ ਲੱਗਾ ਇਸ ਕੇਸ ਦਾ ਕਿ ਮੈਂ ਇਹਨੂੰ ਕਿਡਨੈਪ ਕਰ ਲਿਆ, ਇਹ ਜੱਜ ਸਾਹਿਬ ਨੂੰ ਕਹਿੰਦਾ, ਕਹਿੰਦਾ ਗੱਲ ਸੁਣ ਲੈ, ਜੇ ਤੂੰ ਫੈਸਲਾ ਮੇਰੇ ਵਿਰੁੱਧ, ਮਤਲਬ ਇਹਦੇ ਵਿਰੁੱਧ ਕੀਤਾ, ਮਤਲਬ ਮੈਨੂੰ ਬਰੀ ਕੀਤਾ, ਕਹਿੰਦਾ ਮੈਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਮੈਂ ਤੈਨੂੰ ਸੋਧ ਦੂੰ। ਜੱਜ ਸਾਹਿਬ ਨੂੰ, ਜੱਜ ਸਾਹਿਬ ਦੇ ਜੀ।
ਜੱਜ ਨੂੰ ਵੀ ਥ੍ਰੈਟ ਕੀਤਾ ਗਿਆ
ਵਰਸ਼ਨ ਆ ਸਾਡੇ ਕੋਲ ਜੱਜ ਸਾਹਿਬ ਦੀ।
ਜੱਜ ਸਾਹਿਬ ਨੇ ਆਪਣੀ ਉਹ ਜਿਹੜੀ ਤੁਹਾਨੂੰ ਲਿਖਤ ਦੇ ਵੀ ਦਿੱਤਾ।
ਲਿਖਤ। ਹਾਂਜੀ, ਉਹਨਾਂ ਨੇ ਲਿਖਤ ਰੂਪ ਸਾਡੇ ਸੈਸ਼ਨ ਜੱਜ ਕੰਗ ਸਾਹਿਬ ਸੀਗੇ, ਉਹਨਾਂ ਨੂੰ ਦਿੱਤੀ ਕਿ ਇਹ ਬੰਦਾ ਮੈਨੂੰ ਧਮਕੀ ਦੇ ਕੇ ਗਿਆ।
ਸੋ ਸਾਥੀਓ, ਬੜਾ ਦਿਲ ਦਹਿਲਾਉਣ ਵਾਲਾ ਇਹ ਵਾਕਿਆ ਅੱਜ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਏ ਹਾਂ ਤੇ ਹੋਰ ਪਤਾ ਨਹੀਂ ਕਿੰਨੇ ਕੁ ਘਰ ਉਜਾੜੇ ਹੋਣਗੇ, ਕਿੰਨੇ ਕੁ ਮਤਲਬ ਇੱਕ ਗਰੋਹ ਦੀ ਤਰ੍ਹਾਂ ਕੰਮ ਕਰਦੇ ਨੇ। ਕੁਲਵਿੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ 'ਚ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਤੇ ਤੁਹਾਡੀ ਟੀਮ ਦਾ। ਤੁਸੀਂ ਇੱਥੇ ਜਿਹੜੀ ਆ ਕੇ ਫੇਸ ਸੱਤ ਦੀਆਂ ਲਾਈਟਾਂ ਕੋਲੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਸਾਡਾ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਧਰਨਾ, ਉਹਦੀ ਪੀੜ ਅੱਜ ਜਿਵੇਂ ਪੀੜਤ ਲੋਕ, ਗਰੀਬ ਵਿਅਕਤੀ, ਪੀੜਤ ਲੋਕ ਅੱਜ ਕਾਲੀ ਆਜ਼ਾਦੀ ਜਿਹੜੀ ਦੇਸ਼ ਦੇ ਵਿੱਚ ਅੱਜ ਅਠੱਤਰ ਸਾਲ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਹੋ ਗਏ, ਉਣਾਸੀਵੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਅਲੱਗ-ਅਲੱਗ ਜਸ਼ਨ ਮਨਾਏ ਜਾ ਰਹੇ ਹੈ। ਇਸ ਮੋਰਚੇ 'ਤੇ ਅਸੀਂ ਕਾਲੀ ਆਜ਼ਾਦੀ ਮਨਾ ਕੇ ਕਾਲੀ ਪੱਟੀਆਂ ਬੰਨ੍ਹ ਕੇ ਪੀੜਤ ਪਰਿਵਾਰਾਂ ਨੇ ਕਾਲੀ ਆਜ਼ਾਦੀ ਮਨਾਈ। ਇਸ ਕਰਕੇ ਵੀ ਆਜ਼ਾਦੀ ਕੁਛ ਘਰਾਣੇ ਘਰਾਂ ਦੀ ਹੈ, ਆਜ਼ਾਦੀ ਮੰਤਰੀਆਂ ਦੀ ਹੈ, ਆਜ਼ਾਦੀ ਮੁੱਖ ਮੰਤਰੀਆਂ ਦੀ ਹੈ, ਆਜ਼ਾਦੀ ਧਨਾਢ ਲੋਕਾਂ ਦੀ ਹੈ। ਜਿਹੜੇ ਲੋਕ ਪੀੜਤ ਨੇ, ਇੱਥੇ ਬੀਬੀ ਪਰਮਜੀਤ ਕੌਰ ਬੈਠੀ ਜੀ, ਜਿਹਦੀ ਗਿਆਰਾਂ ਸਾਲ ਦੀ ਬੱਚੀ ਦਾ ਰੇਪ ਹੋ ਗਿਆ, ਡੇਰਾਬੱਸੀ ਰਹਿੰਦੀ ਹੈ, ਬਟਾਲਾ ਪਿੰਡ, ਜ਼ਿਲ੍ਹਾ ਬਟਾਲਾ ਦਾ ਕੇਸ ਹੈ, ਸੇਖਵਾਂ ਥਾਣੇ ਦਾ। ਪਹਿਲਾਂ ਪਰਚਾ ਦਰਜ ਜਿਹੜਾ ਐਸਐਸਪੀ ਡੀਐਸਪੀ ਦਫ਼ਤਰ ਦਾ ਘਿਰਾਓ ਕਰਕੇ, ਐਸਐਚਓ ਦਾ ਘਿਰਾਓ ਕਰਕੇ ਸਿਰਫ ਪਰਚਾ ਦਰਜ ਹੁੰਦਾ। ਪਰਚੇ 'ਚ ਦੋ ਬੰਦੇ ਪਾਏ ਜਾਂਦੇ, ਉਹਦੀ ਮਦਰ ਸਕੀ ਬੂਆ ਦਾ, ਇਕੱਤੀ ਸਾਲਾਂ ਦਾ ਮੁੰਡਾ ਸਕੀ ਬੂਆ ਦਾ ਰੇਪ ਕਰਦਾ ਗਿਆਰਾਂ ਸਾਲ ਗਿਆਰਾਂ ਸਾਲ ਦੀ ਕੁੜੀ ਦਾ। ਪਰਚਾ ਕਰਾਇਆ, ਹੁਣ ਦੋ ਮਹੀਨੇ ਹੋ ਗਏ, ਮੁੜ ਕੇ ਕਿਸੇ ਦੀ ਅਰੈਸਟ ਨਹੀਂ ਪਾਈ। ਸੇਖਵਾਂ ਥਾਣੇ ਦੀ ਪੁਲਿਸ ਕਹਿੰਦੀ ਹੈ ਵੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇਨਕੁਆਇਰੀ ਚੱਲ ਰਹੀ ਹੈ। ਜਦੋਂ ਕੋਰਟ
ਤਿੰਨ ਸੌ ਛਿਹੱਤਰ ਦੀ ਇਨਕੁਆਇਰੀ ਚੱਲ ਸਕਦੀ ਹੈ?
ਜਦੋਂ ਕੋਰਟ 'ਚ ਬਿਆਨ ਹੋ ਗਏ, ਗਿਆਰਾਂ ਸਾਲ ਦੀ ਬੱਚੀ ਦੀ ਸਟੇਟਮੈਂਟ ਹੋ ਗਈ, ਮੈਡੀਕਲ ਹੋ ਗਿਆ, ਉਹ ਤੋਂ ਬਾਅਦ ਦੱਸੋ ਜੀ ਕਿਹੜੀ ਇਨਕੁਆਇਰੀ ਦੀ ਲੋੜ ਰਹਿ ਗਈ? ਟਾਲ ਮਟੋਲ ਕਰ ਰਹੀ। ਇਸੇ ਤਰ੍ਹਾਂ ਪੂਨਮ ਰਾਣੀ ਜੀ ਸਾਡੇ ਕੋਲੇ ਬੈਠੀ ਹੈ, ਇਹਨਾਂ ਦੀ ਬੇਟੀ ਸੋਲਾਂ ਸਾਲ ਦੀ ਹੈ, ਇੱਕ ਸਾਲ ਤੋਂ ਗਾਇਬ ਹੋਈ, ਘਰ ਤੋਂ ਜ਼ਬਰਦਸਤੀ ਚੱਕ ਲੈ ਕੇ ਸੁਨਾਮ ਕੁੜੀਆ ਰਹਿੰਦੀ ਹੈ। ਬੰਦਿਆਂ ਦਾ ਐਡਰੈਸ ਨਾਂ ਤੇ ਮੋਬਾਈਲ ਨੰਬਰ ਦੇ ਰਹੇ ਨੇ। ਕੁੜੀ ਦੀ ਇੱਥੇ ਤੱਕ ਦੋ ਵਾਰੀ ਮੈਡੀਕਲ ਕਰਾ ਕੇ ਉਹ ਅਬੋਰਸ਼ਨ ਕਰਾਇਆ, ਸਫਾਈ ਕਰਾ ਲਈ। ਅੱਜ ਤੱਕ ਸਦਰ ਥਾਣਾ ਖਰੜ ਵਾਲਿਆਂ ਨੇ ਨਾ ਸੁਨਾਮ ਪੁਲਿਸ ਵਾਲਿਆਂ ਨੇ ਕੋਈ F I R D D R ਦਰਜ ਨਹੀਂ ਕਰੀ। ਦੇਖ ਧੱਕੇ ਖਾ ਖਾ ਕੇ ਥੱਕ ਗਈ। ਐਸੇ ਤਰ੍ਹਾਂ ਸੁਨੀਤਾ ਸ਼ਰਮਾ ਮੇਰੇ ਕੋਲੇ ਬੈਠੀ ਰਹੀ, ਮੇਰੇ ਪਿੰਡ ਦੀ ਨੂੰਹ ਹੈ, ਕੁੰਬੜੇ ਪਿੰਡ ਦੀ, ਲੁਧਿਆਣਾ ਪਿਓਕੇ ਹੈ। ਤੇਰਾਂ ਸਾਲ ਇਹਦੇ ਘਰ ਵਾਲੇ ਨੂੰ ਕਿਡਨੈਪ ਕਰਕੇ ਪਤਾ ਨਹੀਂ ਕਿੱਥੇ ਬਚਾਇਆ ਕਿੱਥੇ ਨਹੀਂ। ਇਹਦੀ ਪ੍ਰਾਪਰਟੀ ਦੱਬ ਕੇ ਦੋਸ਼ੀਆਂ ਨੇ ਉਹ ਪੈਂਤੀ ਚਾਲੀ ਲੱਖ ਰੁਪਏ ਦੀ ਪ੍ਰਾਪਰਟੀ ਵੇਚਤੀ, ਜਿਹਦੇ 'ਚ ਪੀਜੀਆਂ ਤਿਆਰ ਹੋ ਗਈਆਂ। ਇਹਦਾ ਬੇਟਾ ਇੱਕ ਮੈਂਟਲੀ ਅਪਸੈਟ ਹੈ ਤੇ ਇੱਕ ਬੇਟੇ ਦੀ ਡੈਥ ਹੋ ਗਈ। ਇਹ ਤੇਰਾਂ ਸਾਲ ਤੋਂ ਹੀ ਇਹਦੀ ਸਪੋਰਟ ਕਰਕੇ ਕੇਸ ਜਿਹੜਾ ਲੜ ਰਹੇ ਹੈ, ਅੱਜ ਤੱਕ ਦੋਸ਼ੀਆਂ ਨੂੰ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਚਾਰ ਜਣਿਆਂ ਦੀ ਕੰਪਲੇਂਟ ਹੁੰਦੀ ਹੈ, ਇੱਕ ਨੂੰ ਪਹਿਲਾਂ ਇਨਕੁਆਇਰੀ 'ਚ ਕੱਢ ਦਿੰਦੇ ਨੇ, ਦੋਵਾਂ ਦਾ ਚਲਾਨ ਨਹੀਂ ਪੇਸ਼ ਕਰਦੀ, ਇੱਕ ਬੰਦੇ ਦੇ ਚਲਾਨ ਤੇ ਤੇਰਾਂ ਸਾਲ ਹੋ ਗਏ ਕੇਸ ਚੱਲ ਰਿਹਾ। ਉਹ ਵੀ ਮਾਨਯੋਗ ਚੀਫ ਜਸਟਿਸ ਨੂੰ ਮਿਲ ਕੇ ਅਸੀਂ ਤਾਂ ਪਰਚਾ ਦਰਜ ਕਰਾਇਆ ਸੀ, ਡੇਢ ਸਾਲ ਹੋ ਗਏ ਪਰਚਾ ਨਹੀਂ ਦਰਜ ਹੋਇਆ ਸੀ। ਆਪਣੇ ਕੋਲੇ ਅਜਿਹੇ ਅੱਜ ਵੀਹ ਪਰਿਵਾਰ ਸੀ ਆਏ ਵੇ ਅਲੱਗ-ਅਲੱਗ, ਉਹ ਵੀਹ ਪਰਿਵਾਰਾਂ ਨੇ ਆਪਣੀ ਸਟੇਟਮੈਂਟ ਦੱਸੀ ਹੈ ਵੀ ਦੱਸੋ ਮਾਨਯੋਗ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਜੀ, ਇਹ ਕਿਹੜੀ ਆਜ਼ਾਦੀ ਦੀ ਗੱਲ ਕਰ ਰਹੇ ਹੈ? ਇਹ ਆਜ਼ਾਦੀ ਲੈਣ ਵਾਲੇ ਲੋਕ ਜਿਹੜੇ ਰਾਜ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ, ਉਹ ਚੇਅਰਮੈਨ, ਬਹਿ ਚੇਅਰਮੈਨ ਸਾਡੇ ਐਸੀ ਚੇਅਰਮੈਨ ਨੇ, ਉਹ ਨਿੱਘ ਮਾਣ ਰਿਹਾ ਕੁਰਸੀ ਦਾ। ਮਹਿਲਾ ਕਮਿਸ਼ਨ ਹੈ, ਉਹ ਚੇਅਰ ਚੇਅਰ ਉਹ ਉਹਨੂੰ ਪਤਾ ਨਹੀਂ ਹੈ। ਉਹ ਪਰਸੋਂ ਚੌਥੇ ਦੋ ਕਲਾਕਾਰਾਂ ਨੇ ਕੋਈ ਅਪਸ਼ਬਦ ਬੋਲੇ, ਗੀਤ 'ਚ ਬੋਲੇ, ਕਰਨ ਔਜਲਾ ਜੀ ਫਲਾਣਾ, ਉਹਦਾ ਤਾਂ ਨੋਟਿਸ ਲਿਆ, ਪਰ ਜਿਹੜੇ ਗਿਆਰਾਂ ਗਿਆਰਾਂ ਸਾਲ ਦੀ ਬੱਚਿਆਂ ਦੇ ਰੇਪ ਹੋ ਰਹੇ ਹੈ, ਉਹਦੇ 'ਚ ਮਹਿਲਾ ਕਮਿਸ਼ਨ ਅੱਖਾਂ ਵਿੱਚ ਹੀ ਬੈਠੀ ਹੈ। ਸਾਡੇ ਮੋਹਾਲੀ 'ਚ ਮਹਿਲਾ ਕਮਿਸ਼ਨ ਦਾ ਚੇਅਰਮੈਨ ਦਾ ਦਫ਼ਤਰ ਹੈ, ਮੋਹਾਲੀ ਦੇ ਕੇਸ ਨੇ। ਜਦੋਂ ਇਸ ਜ਼ਿਲ੍ਹੇ ਦੇ ਕੇਸ ਨਹੀਂ ਸੋਲਵ ਹੁੰਦੇ, ਬਾਕੀ ਜ਼ਿਲ੍ਹਿਆਂ ਦੀ ਕੀ ਹਾਲਤ ਹੋਊਗੀ ਪੰਜਾਬ 'ਚ? ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਆਜ਼ਾਦੀ ਹੈ, ਅੱਜ ਛੱਬੀ ਜਨਵਰੀ ਦੇ ਜਸ਼ਨ ਮਨਾਏ ਜਾ ਰਹੇ ਹੈ, ਉਹ ਘਰਾਣੇ ਬੜ ਧਨਾਢ ਲੋਕਾਂ ਦੇ ਹੈ। ਇਹ ਗਰੀਬ ਲੋਕ ਅੱਜ ਵੀ ਪੀੜਤ ਨੇ, ਪਹਿਲਾਂ ਵੀ ਪੀੜਤ ਸੀ। ਸਰਕਾਰਾਂ ਚੇਂਜ ਹੋਈਆਂ, ਬੀਬੀ ਨੂੰ ਇੱਕੀ ਸਾਲ ਦੀ ਲੜਾਈ ਲੜ ਰਹੀ ਹੈ। ਅਕਾਲੀ ਦਲ ਆਇਆ, ਕਾਂਗਰਸ ਆਈ, ਆਮ ਆਦਮੀ ਪਾਰਟੀ ਆਈ, ਪਰ ਉੱਥੇ ਦਾ ਉੱਥੇ ਹੀ ਕੇਸ ਖੜਿਆ। ਸਾਰੀ ਸਰਕਾਰਾਂ ਨੇ ਕੋਈ ਉਹ ਨਹੀਂ ਕਰਿਆ। ਡੀਜੀਪੀ ਚੇਂਜ ਹੋ ਗਏ, ਐਸਐਸਪੀ ਚੇਂਜ ਹੋ ਗਏ, ਸਾਰੀ ਡਰਾਮੇਬਾਜ਼ੀ ਹੈ। ਸਿਰਫ ਸਾਰਾ ਜਿਹੜਾ ਹੈ ਲੁੱਟੂ ਟੋਲਾ, ਜਿਹੜਾ ਦੇਸ਼ ਨੂੰ, ਪੰਜਾਬ ਨੂੰ ਲੁੱਟ ਕੇ ਖਾ ਰਿਹਾ, ਹਰ ਦਿਨ ਰਾਤ ਲੁੱਟ ਰਿਹਾ।
ਸਾਥੀਓ, ਇੱਥੇ ਆਪਾਂ ਤੁਸੀਂ ਸੁਣ ਲਿਆ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ ਪੰਜਾਬ ਦੇ, ਆਮ ਬੰਦਾ ਕਿਸ ਤਰ੍ਹਾਂ ਇਨਸਾਫ ਲਈ ਤੜਫ ਰਿਹਾ ਹੈ। ਸਾਡੇ ਅੱਜ ਪੂਰੇ ਪੰਜਾਬ ਦੇ ਵਿੱਚ, ਭਾਰਤ ਵਿੱਚ ਆਜ਼ਾਦੀ ਦਾ ਜਸ਼ਨ ਮਨਾਇਆ ਗਿਆ, ਲੋਕਾਂ ਨੇ ਬੜੇ ਭੰਗੜੇ ਪਾਏ, ਲੱਡੂ ਵੰਡੇ, ਪਰ ਦੂਜਾ ਪਹਿਲੂ ਅਜੇ ਤੱਕ ਜੋ ਬਹੁਤੇ ਚੈਨਲਾਂ ਨੇ ਨਹੀਂ ਦਿਖਾਇਆ ਕਿ ਅੱਜ ਪੰਜਾਬ ਦੀ ਜਵਾਨੀ ਰੁਲ ਰਹੀ ਹੈ, ਪੰਜਾਬ ਦੀਆਂ ਔਰਤਾਂ ਰੁਲ ਰਹੀਆਂ ਨੇ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਥਾਣੇ ਸਿਰਫ ਆਉਣ ਜਾਣ ਦਾ ਸਾਧਨ ਬਣ ਗਏ। ਕੁਰਸੀਆਂ 'ਤੇ ਬੈਠੇ ਪੁਲਿਸ ਅਧਿਕਾਰੀ, ਮਹਿਲਾ ਕਮਿਸ਼ਨ, ਐਸਸੀ ਕਮਿਸ਼ਨ ਜਾਂ ਉੱਪਰ ਤੱਕ ਮੁੱਖ ਮੰਤਰੀ ਤੱਕ ਸਿਰਫ ਇੱਕ ਨੈਕਸਸ ਬਣਾ ਕੇ ਲੁੱਟਣ ਦਾ, ਕਿਸ ਤਰ੍ਹਾਂ ਜਿਹੜੇ ਸਾਧਨ ਸੰਪੰਨ ਲੋਕ ਨੇ ਜਾਂ ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਕਿਵੇਂ ਲੁੱਟਣਾ। ਸੋ ਇਹ ਆਜ਼ਾਦੀ ਸ਼ਾਇਦ ਮੇਰੇ ਖਿਆਲ ਦੇ ਵਿੱਚ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਰਾਸ ਨਹੀਂ ਆ ਰਹੀ। ਇਹ ਸਿਰਫ ਉਹਨਾਂ ਲੋਕਾਂ ਨੂੰ ਰਾਸ ਆ ਰਹੀ ਹੈ ਜਿਹੜੇ ਲੋਕ ਸਦੀਆਂ ਤੋਂ ਇਸ ਦੇਸ਼ ਦੇ ਉੱਤੇ ਰਾਜ ਕਰਦੇ ਆ ਰਹੇ ਨੇ। ਬਹੁਤ ਧੰਨਵਾਦ।